ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਦੇਖੋ, ਅੱਜ ਚੜ੍ਹਿਆ ਨਵੰਬਰ ਮੰਥ ਤੇ ਸਵੇਰ ਦੀ ਸ਼ੁਰੂਆਤ ਹੋਈ ਬਹੁਤ ਸਾਰੀ ਧੁੰਦ ਦੇ ਨਾਲ। ਤੇ ਇਹ ਸਾਡਾ ਛੋਟਾ ਕੀ ਕਰ ਰਿਹਾ? ਕੀ ਕਰਨਾ ਸਾਬਣ ਨਾਲ? ਸਵੇਰੇ ਸਵੇਰੇ ਕੋਈ ਕੰਮ ਨਹੀਂ। ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ
ਮੁਬਾਰਕਾਂ। ਅਸੀਂ ਪਕੌੜੇ ਬਣਾਉਣ ਲੱਗੇ ਆਂ।
ਆਹ ਦੇਖੋ, ਅੱਜ ਵੈਰਾਈਟੀ, ਅੱਜ ਫਰਮਾਇਸ਼ ਆਈ ਹੈ
ਗੰਢਿਆਂ ਵਾਲੇ, ਗੋਭੀ ਵਾਲੇ, ਬ੍ਰੈਡ ਵਾਲੇ,
ਬ੍ਰੈਡ ਵਾਲੇ, ਆਲੂ ਵਾਲੇ।
ਸਾਰੀ ਚੀਜ਼ਾਂ ਗਿਣ ਕੇ ਤੇ ਵਿੱਚ ਇਹ ਹੈਗਾ।
ਆ ਜਾਓ, ਤੁਸੀਂ ਵੀ ਖਾਓ।
ਘੋਲ ਲੈਣੀਆਂ।
ਅੱਜ ਆਪਾਂ ਆਪਣੇ ਨਵੇਂ ਚੁੱਲ੍ਹੇ ਦੀ ਸ਼ੁਰੂਆਤ ਕਰਨ ਲੱਗੇ ਨਾ।
ਨਾਲੇ ਆਪਾਂ ਬਣਾਇਆ ਆਪਣਾ ਨਵਾਂ ਚੌਂਕਾ। ਫੇਰ ਅੱਜ ਦੀਵਾਲੀ ਵਾਲੇ ਦਿਨ ਬਣਾਵਾਂਗੇ ਪਕੌੜੇ।
ਹਾਂ।
ਨਾਲੇ ਕਰਾਂਗੇ ਚੌਂਕੇ ਦੀ ਸ਼ੁਰੂਆਤ।
ਹਾਂਜੀ।
ਬਿਲਕੁਲ। ਸਾਡਾ ਮਟੀਰੀਅਲ ਹੋ ਗਿਆ ਤਿਆਰ ਤੇ ਚਲੋ ਹੁਣ ਚੱਲੀਏ ਬਾਹਰ।
ਦੱਸਣਾ ਵਾ।
ਬਣਾ ਲਏ ਹੈ ਗੋਭੀ ਦੇ ਪਕੌੜੇ। ਆਹ ਕੀ ਕਰਨ ਦੇ? ਹਾਂ ਵਿਰਾਜ, ਕੀ ਖਾਣਾ? ਮੰਮੀ, ਚਾਹ ਬਣਾ ਲਿਆਓ ਪਕੌੜਿਆਂ ਨਾਲ ਚਾਹ, ਆਹਾ, ਲੌਂਗ ਲਾਚੀਆਂ ਵਾਲੀ।
ਬਣਾ ਲਿਆਉਂਦੇ ਆਂ। ਮੋਟੀਆਂ ਲਾਚੀਆਂ ਕਿ ਹਰੀਆਂ?
ਹਰੀਆਂ।
ਮੋਟੀਆਂ ਪਕੌੜੀਆਂ ਵਾ।
ਨਾਲ ਪੂੜੀ। ਉਹ ਕੀ ਚਾਹੀਦਾ? ਵੈਰਾਈਟੀ, ਕਿੰਨੀ ਵੈਰਾਈਟੀ ਆ ਪਕੌੜਿਆਂ ਦੀ। ਹਾਂ ਵਿਰਾਜ ਨੇ ਕੀ ਖਾਣਾ? ਹਵੀ, ਹਵੀ, ਕੀ ਖਾਣਾ? ਫਿਰ ਅਸੀਂ ਗਏ ਛੋਟਾ ਘੱਲੂਘਾਰਾ ਸਾਹਿਬ, ਗੁਰਦੁਆਰਾ ਸਾਹਿਬ ਮੱਥਾ ਟੇਕਣ। ਮੱਥਾ ਟੇਕਣ ਤੋਂ ਬਾਅਦ ਫਿਰ ਅਸੀਂ ਵਾਪਸ ਆਏ। ਆਣ ਕੇ ਫਿਰ ਅਸੀਂ ਦੀਵਾਲੀ ਇੰਜੋਏ ਕਰਨੀ ਸ਼ੁਰੂ ਕੀਤੀ।
ਪੁੱਤ, ਮੈਂ ਸਵੇਰੇ ਸਵੇਰੇ ਗੋਹਾ ਸੁੱਟਣ ਡਿਹ ਪੈਂਦੀ ਆਂ ਤੇ ਤੂੰ ਘਰ ਦੇ ਕੰਮ ਛੱਡ ਕੇ ਤੇ ਤੂੰ
ਨਿਕਲੇ ਸੀ ਬਾਹਰ। ਹਵੀ। ਅਸੀਂ ਚੱਲੇ ਸੀ ਦੀਵਾਲੀ ਦਾ ਥੋੜ੍ਹਾ ਜਿਹਾ ਸਮਾਨ ਲੈਣ, ਹਨਾ ਸਰਦਾਰ ਜੀ?
ਘਰ ਰਹਿ ਗਿਆ ਥੋੜ੍ਹਾ ਜਿਹਾ, ਲੈ ਕੇ ਆਉਣਾ।
ਹਾਂ।
ਲੋ ਜੀ, ਅਸੀਂ ਆ ਗਏ ਧਾਰੀਵਾਲ। ਰੌਣਕਾਂ ਹੀ ਰੌਣਕਾਂ ਵੀ ਦੀਵਾਲੀ ਦੀਆਂ, ਹਨਾ ਸਰਦਾਰ ਸਾਹਿਬ?
ਰੌਣਕਾਂ ਲੱਗੀਆਂ ਪੂਰੀਆਂ ਦੀਵਾਲੀ ਦੀਆਂ, ਬਟ ਇਸ ਵਾਰ ਤਾਂ ਬੜੀ ਕਨਫਿਊਜ਼ਨ ਜੀ ਰੱਖੀ। ਕੋਈ ਕਹਿੰਦੇ ਕੱਲ ਦੀਵਾਲੀ
ਕੋਈ 31 ਨੂੰ ਮਨਾਈ, ਕਿਸੇ ਨੇ 1 ਨੂੰ ਮਨਾਈ ਆ। ਹਾਂ, ਪਟਾਕੇ।
ਕਈਆਂ ਦਾ ਤਾਂ ਉਹ ਦੂਸਰਾ ਕੀ ਕਹਿੰਦੇ ਆ,
ਕਈਆਂ ਦਾ ਅੱਜ ਵਿਸ਼ਵਕਰਮਾ ਡੇ ਵੀ ਆ।
ਵਿਸ਼ਵਕਰਮਾ ਡੇ ਵੀ ਹੈਗਾ ਵਾ, ਕਈਆਂ ਦਾ ਕੱਲ।
ਕਨਫਿਊਜ਼ਿੰਗ ਦੀਵਾਲੀ ਹੈ ਇਸ ਵਾਰ। ਬਟ ਇਹ ਕਿ ਅੱਜ ਰੌਣਕਾਂ ਜ਼ਿਆਦਾ ਅੱਜ ਹੀ ਲੱਗੀਆਂ ਹੋਈਆਂ।
ਦੀਵਾਲੀ ਹੈ ਹੀ ਅੱਜ ਆ, ਲੋਕ
ਪਟਾਕੇ ਹੀ ਪਟਾਕੇ। ਕਈ ਵਾਰ ਕਹਿੰਦੇ ਨਾ ਕਿ ਪੋਲਿਊਸ਼ਨ ਫ੍ਰੀ ਦੀਵਾਲੀ ਸੈਲੀਬ੍ਰੇਟ ਕਰੋ, ਬਟ ਆਹ ਪਟਾਕੇ ਹੀ ਪਟਾਕੇ, ਪੋਲਿਊਸ਼ਨ ਫ੍ਰੀ ਨਹੀਂ ਹੋ ਸਕਦੇ। ਆ ਅਸੀਂ ਕਰ ਲਈ ਅੱਜ ਸ਼ਾਪਿੰਗ ਤੇ ਆ ਪਟਾਕੇ ਉਹ ਬਾਅਦ ਚ ਕੱਢਾਂਗੇ, ਕਿਉਂਕਿ ਬੱਚਿਆਂ ਨੇ ਵੇਖ ਲੈਣਾ, ਉਹਨਾਂ ਨੇ ਕਹਿਣਾ ਹੁਣੇ ਚਲਾਈਏ। ਤੇ ਹੁਣ ਅਸੀਂ ਤਿਆਰੀ ਕਰਦੇ ਹਾਂ ਰੰਗੋਲੀ ਬਣਾਉਣ ਦੀ। ਚਲੋ ਚਲੀਏ ਸਰਦਾਰ ਸਾਹਿਬ ਅੰਦਰ।
ਇਹ ਸਾਡੀ ਗੁੱਡੀ ਬਣਾ ਰਹੀ ਹੈ ਰੰਗੋਲੀ।
Yes. Beautiful rangoli. ਸਾਡੀ ਘਰ ਦੀ ਹੋ ਗਈ ਡੈਕੋਰੇਸ਼ਨ। ਹੈਪੀ ਦੀਵਾਲੀ। ਆ ਰੰਗੋਲੀ। ਹਾਂਜੀ, ਇੱਧਰ ਬੀਬੀਆਂ ਲੱਗੀਆਂ ਦੀਵੇ ਲੈ ਕੇ ਕੋਠੇ ਤੇ ਰੱਖਣ।
ਅੱਗੇ ਅੱਗੇ ਦੀਵੇ ਰੱਖ ਲਾਂਗੇ ਜਾਂ ਕੋਠੇ ਦੇ ਪਿੱਛੇ ਕੈਂਡਲ।
ਉਹ ਬੀਬੀ ਹੋ ਗਈ ਤਿਆਰ ਤੇ ਆ ਬੀਬੀ ਬੈਠੀ ਹੈ।
ਕਿੱਥੇ?
ਹਵੀ ਸਹਿਜ।
ਹਾਂਜੀ। ਸੈਂਟਰ ਵਾਲੇ ਚ ਰੱਖ ਦੇਣਾ, ਚੱਲ ਇੱਥੇ ਰੱਖ ਦੇ।
ਕੀ ਚਲਾਓ? ਓਏ, ਇੱਧਰ ਆ ਸਹਿਜ।
Lakhbir, ਉਹ ਦੀਵੇ ਲਾਉਣੇ ਗੇਟ ਵਾਲੇ, ਉਹਨਾਂ 'ਚ ਤੇਲ ਪਾ ਕੇ ਉਹ 'ਚ।
ਚਾਹ।
ਕੱਲ ਵਾਲੇ।
ਫੜਾ ਦੇ ਦੀਵੇ ਤੇ ਮੈਨੂੰ ਬੱਟੀਆਂ ਫੜਾ ਦੇ, ਮੈਂ ਉੱਥੇ ਬਾਲ ਦਿੰਦਾ।
ਬਾਕੀ ਦੀਵੇ ਬਾਲ ਰੱਖਣ ਲੱਗੇ ਆ।
ਆਹ ਕਿੱਥੇ ਰੱਖਣੇ ਹੋਰ?
Sweet home, home sweet home. ਮਹਾਰਾਣੀ ਅਲਾਵਲ ਕੋ ਦਾਦੀ ਪੋਤਾ।
ਆ ਇਹਦੇ ਲਾਗੇ ਹੋ ਜਾ। ਉਧਰ ਆ, ਇੱਧਰ। ਇੱਥੇ ਹੋ।
ਆਜੋ ABC ਲਿਖੀਏ। A,
B, bus.
B, C,
O.
ਆ ਜਾਓ, ਆ ਜਾਓ, ਆ ਜਾਓ। ਨਹੀਂ, ਨਹੀਂ, ਨਹੀਂ।
ਚੱਲ ਗਈ ਆ, ਬੰਦ ਹੋ ਗਈ ਆ।
ਆ ਬੋਲ ਹੋ ਸਾਈਡ, ਹੋ ਸਾਈਡ।
ਸ਼ਾਇਦ ਦੇ ਪੈਰ ਵੀ, ਸ਼ਾਇਦ ਦੇ ਪੈਰ ਆਉਣ ਵਿੱਚ ਸਹਿਜ ਅੱਗੇ ਹੋ। ਚਲੋ, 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 ਚਲੋ। ਹੈਪੀ ਦੀਵਾਲੀ। ਓਏ, ਅੱਡੇ ਵੀ ਦੋਵੇਂ। ਤੁਹਾਡੀ ਗਹਿਰੀ ਆਈ ਫੋਟੋ।
ਜੈ। ਚਲੋ ਮਾਮਾ ਜਦੋਂ ਮੰਮੀ ਨਾਲ ਨੱਚੇ।
ਆ ਫੜ ਕੇ ਲਾ।
ਓਏ ਲੱਕੀ ਲੱਕੀ ਓਏ।
ਸਾਹਮਣੇ ਆ, ਇੱਧਰ ਕਰ।
ਚਲੋ।
ਉਧਰ ਜਾਣਾ। ਇਹ ਪਾਸੇ ਨੂੰ। ਚੱਲ, ਬੱਤੀ ਦਾ ਹੱਥ ਰੱਖ।
ਦਾਦੀ ਪੋਤੇ ਦਾ ਡਾਂਸ।
ਲੈ ਫੜੀ ਜਰਾ। ਬਹਿ ਗਈ ਆ।
ਆਈ, ਆ ਜਾ।
ਆ ਜਾ।
ਮੰਮੀ ਚਲਾ ਦੀ ਛੁਰਲੀ। ਏਦਾਂ, ਏਦਾਂ ਲੈ ਫੋਸੜ। ਮੰਮੀ, ਆ ਚਲਾ ਇੱਧਰ ਆ। ਅਨਾਰ।
ਉਹ ਚਲਾਓ, ਉਹਨੂੰ ਅੱਗ ਲਾਓ ਮੰਮੀ। ਉਹ ਚਰਖੜੀ ਨੂੰ ਅੱਗ ਲਾਓ।
ਚੱਲ ਹੋਰ ਚਲਾਈਏ। ਮੰਮੀ ਆ ਜਾਓ। ਮੰਮੀ ਆ ਜਾ। ਲਿਆ ਰਮਨ ਚਲਾਈਏ। ਚਲਾਓ, ਚਲਾਓ। ਧਿਆਨ ਨਾਲ।
ਉਹ ਲੱਗ ਗਈ, ਲੱਗ ਗਈ, ਲੱਗ ਗਈ। ਇਹੀ, ਇਹੀ, ਇਹੀ ਆ। ਲਾ ਨਾ, ਲਾ, ਅੱਗ ਤੇ ਲਾ ਨਾ। ਉਹ ਚੱਲ ਤੇ ਲੈਣ ਦੇ। ਚੱਲ ਵੀ, ਚੱਲ ਵੀ।
ਚੱਲ ਵੀ।
ਰਮਨ, ਉਹ ਇੱਕ ਮੰਮੀ ਨੂੰ ਦਿਓ। ਚੱਲੀ ਨਹੀਂ, ਘੁੰਮੀ ਨਹੀਂ।
ਚੱਲ ਹੋਰ ਚਲਾਈਏ। ਮੰਮੀ ਆ ਜਾਓ। ਮੰਮੀ ਆ ਜਾ। ਲਿਆ ਰਮਨ ਚਲਾਈਏ। ਚਲਾਓ, ਚਲਾਓ। ਧਿਆਨ ਨਾਲ। ਏ। ਆਹੋ।